ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਖਾਸ ਕਰਕੇ ਨਾ ਉਹਨਾਂ ਦੇ ਲਈ ਆ ਜੋ ਕਹਿੰਦੇ ਨੇ ਕਿ ਬਈ ਸਾਡੀਆਂ ਮੁਰਗੀਆਂ ਨੂੰ ਬਹੁਤ ਜ਼ਿਆਦਾ ਬਿਮਾਰੀ ਆਉਂਦੀ ਆ ਜਾਂ ਫਿਰ ਸਾਡੇ ਜਿਹੜੇ chikes ਆ ਉਹ ਮਰਦੇ ਬਹੁਤ ਨੇ, ਹਨਾ। ਤੇ ਆਪਾਂ ਨਾ ਜੜ੍ਹ ਦੱਸਣ ਲੱਗੇ ਆ ਬਿਮਾਰੀ ਦੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਠੀਕ ਆ। ਵੀਡੀਓ ਨੂੰ ਐਂਡ ਤੱਕ ਦੇਖਿਓ ਵੀ ਤੇ ਗੱਲ ਨੂੰ ਸਮਝਿਓ ਵੀ, ਫੇਰ ਹੀ ਤੁਹਾਡਾ ਜਿਹੜਾ ਫਾਇਦਾ ਹੋਣਾ ਆ, ਅਦਰਵਾਈਜ਼ ਤੁਹਾਨੂੰ ਕੋਈ ਵੀ ਫਾਇਦਾ ਨਹੀਂ ਹੋਣਾ ਵੀਡੀਓ ਦੇਖਣ ਦਾ। ਗੱਲ ਨੂੰ ਸਮਝਿਓ ਧਿਆਨ ਦੇ ਨਾਲ, ਹਨਾ। ਸੋ ਆਪਾਂ ਤੁਹਾਨੂੰ ਨਾ ਜੜ੍ਹ ਦੱਸਦੇ ਹਾਂ ਵੀ ਜੜ੍ਹ ਕੀ ਆ ਬਿਮਾਰੀਆਂ ਇਹਨਾਂ ਨੂੰ, ਮੁਰਗੀਆਂ ਨੂੰ ਜਾਂ chikes ਨੂੰ ਬਿਮਾਰੀ ਆਉਣ ਦੀ ਜਿਹੜੀ ਜੜ੍ਹ ਆ ਮੇਨ, ਉਹ ਕੀ ਆ ਤੇ ਕਿਵੇਂ ਆਪਾਂ ਬਚਾਅ ਕਰਨਾ ਆ, ਹਨਾ। ਤੇ ਵੈਸੇ ਤਾਂ ਇਸ ਟੌਪਿਕ ਤੇ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀ, ਪਰ ਹੁਣ ਮੈਂਬਰ ਆ ਜਿਹੜੇ ਕਾਫੀ ਜੁੜ ਗਏ ਨੇ ਚੈਨਲ ਦੇ ਨਾਲ, ਹਨਾ। ਤੇ ਆਪਾਂ ਨੂੰ ਇੰਸਟਾਗ੍ਰਾਮ ਤੇ ਤੇ ਆਪਣੇ ਨੰਬਰ ਤੇ ਵੀ ਮੈਸੇਜ ਆਉਂਦੇ ਨੇ ਕਿ ਸਾਡੇ chikes ਆ ਤੇ ਮੁਰਗੀਆਂ ਜਿਹੜੀਆਂ ਸੁਸਤ ਰਹਿੰਦੀਆਂ ਨੇ ਜਾਂ ਮਰਦੀਆਂ ਨੇ, ਹਨਾ, ਜਾਂ ਬਿਮਾਰ ਹੋਈ ਜਾਂਦੀਆਂ ਨੇ ਜਾਂ ਉਹਨਾਂ ਨੂੰ ਬਿਮਾਰੀ ਬਹੁਤ ਜ਼ਿਆਦਾ ਆਉਂਦੀ ਆ। ਸੋ ਆਪਾਂ ਨਾ ਗੱਲ ਕਰਨ ਲੱਗੇ ਆ ਅੱਜ ਮੇਨ ਜੜ੍ਹ ਦੀ, ਵੀ ਜੜ੍ਹ ਕੀ ਆ ਬਿਮਾਰੀ ਦੀ ਇਹਨਾਂ ਨੂੰ ਆਉਂਦੀ, ਹਨਾ। ਤੇ ਉਹ ਤੁਹਾਨੂੰ ਆਪਾਂ ਦੱਸਦੇ ਆ ਵੀ ਕਿਵੇਂ ਤੁਸੀਂ ਆਪਣੀਆਂ ਜਿਹੜੀਆਂ ਮੁਰਗੀਆਂ ਨੇ ਉਹਨਾਂ ਰੱਖਣਾ। ਦੇਖੋ, ਇਹ ਨਾ ਮੁਰਗੀਆਂ ਦੇ ਖੁੱਡੇ ਨੇ, ਠੀਕ ਆ ਜੀ। ਜਿਹੜੀਆਂ ਮੇਰੇ ਕੋਲੇ ਮੁਰਗੀਆਂ ਨੇ, ਵੈਸੇ ਮੇਰੇ ਕੋਲ 6-7 ਖੁੱਡੇ ਨੇ, ਠੀਕ ਆ ਜੀ। ਆਪਾਂ ਤੁਹਾਨੂੰ ਦੋ ਖੁੱਡੇ ਦਿਖਾਉਂਦੇ ਆ। ਇਹ ਖੁੱਡਾ ਦੇਖਿਓ ਜੀ, ਪਹਿਲਾਂ ਇਹ ਦੇਖ ਲਓ, ਉਸ ਤੋਂ ਬਾਅਦ ਇਹ ਦੇਖ ਲਓ। ਇਹਦੇ ਵਿੱਚ ਨਾ ਤੁਹਾਨੂੰ ਕਿਤੇ ਵੀ ਸਲਾਬ ਨਹੀਂ ਨਜ਼ਰ ਆਉਣੀ ਹੈਗੀ, ਠੀਕ ਆ। ਤੇ ਹੁਣ ਆਪਾਂ ਗੱਲ ਕਰਦੇ ਆਂ ਵੀ ਮੇਨ ਇਹਨਾਂ ਨੂੰ ਜਿਹੜੀ ਬਿਮਾਰੀ ਆ ਨਾ, ਉਹ ਆਉਂਦੀ ਆ ਜੀ ਇਹਨਾਂ ਦੇ ਖੁੱਡਿਆਂ ਤੋਂ, ਇਹਨਾਂ ਦੇ ਰਹਿਣ ਬਸੇਰੇ ਤੋਂ। ਦੇਖੋ, ਚਾਹੇ ਖੁੱਡਾ ਆ, ਚਾਹੇ ਤੁਸੀਂ ਸ਼ੈੱਡ ਬਣਾ ਰੱਖੀ ਆ ਇਹਨਾਂ ਦੇ ਲਈ। ਹੁਣ ਜੇਕਰ ਤੁਸੀਂ ਸ਼ੈੱਡ ਬਣਾ ਰੱਖੀ ਆ ਇਹਨਾਂ ਦੇ ਲਈ, ਠੀਕ ਆ, ਉੱਥੇ ਤੁਸੀਂ ਫੀਡਰ ਰੱਖੇ ਹੋਏ ਨੇ, ਪਾਣੀ ਡੁੱਲਦਾ ਆ, ਪਾਣੀ ਡੁੱਲਣ ਦੇ ਨਾਲ ਉੱਥੇ ਪੈਦਾ ਹੁੰਦੀ ਆ ਸਲਾਬ, ਸਲਾਬ ਦੇ ਨਾਲ ਬਣਦੀ ਅਮੋਨੀਆ ਗੈਸ, ਤੇ ਅਮੋਨੀਆ ਗੈਸ ਹੀ ਜੜ੍ਹ ਆ ਇਹਨਾਂ ਦੀ ਬਿਮਾਰੀ। ਜਿਹੜੀਆਂ ਵੀ ਇਹਨਾਂ ਨੂੰ ਬਿਮਾਰੀਆਂ ਲੱਗਦੀਆਂ ਨੇ, ਉਹ ਲੱਗਦੀਆਂ ਨੇ ਅਮੋਨੀਆ ਗੈਸ ਦੇ ਨਾਲ। ਸੋ ਤੁਸੀਂ ਇਸ ਗੱਲ ਦਾ ਕਿਵੇਂ ਖਿਆਲ ਰੱਖਣਾ ਆ ਵੀ ਖੁੱਡਿਆਂ ਦੇ ਵਿੱਚ ਸਲਾਬ ਨਾ ਆਵੇ। ਦੇਖੋ, ਸਭ ਤੋਂ ਜਿਹੜਾ ਜ਼ਰੂਰੀ ਚੀਜ਼ ਆ ਉਹ ਹੈਗੀ ਆ ਬਈ ਇਹਨਾਂ ਦੇ ਰਹਿਣ ਬਸੇਰੇ ਦੇ ਵਿੱਚ ਸਲਾਬ ਨਾ ਆਵੇ, ਠੀਕ ਆ ਜੀ। ਜੇਕਰ ਸਲਾਬ ਆ ਗਈ ਤਾਂ ਉੱਥੇ ਪੈਦਾ ਹੋਣੀ ਅਮੋਨੀਆ ਗੈਸ, ਤੇ ਜੀ 90% ਬਿਮਾਰੀਆਂ ਤਾਂ ਇਹਨਾਂ ਨੂੰ ਹੁੰਦੀਆਂ ਹੀ ਅਮੋਨੀਆ ਗੈਸ ਦੇ ਨਾਲ ਆ।
ਤੇ ਜਦੋਂ ਇੱਕ ਵਾਰ ਬਿਮਾਰੀ ਆ ਗਈ, ਫਿਰ ਚਾਹੇ ਤੁਸੀਂ ਕਿੰਨੇ ਵੱਡੇ ਐਕਸਪਰਟ ਨੂੰ ਪੁੱਛ ਕੇ ਦੇਖ ਲਿਓ, ਫਿਰ ਇਹਨਾਂ ਦਾ ਇਲਾਜ ਕਰਨਾ ਜਿਹੜਾ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ ਆ। ਜਿੰਨੀਆਂ ਮਰਜ਼ੀ ਦਵਾਈਆਂ ਦੇ ਦਿਓ, ਆਰਾਮ ਆ ਜਿਹੜਾ ਬਹੁਤ ਘੱਟ ਆਉਂਦਾ ਆ। ਠੀਕ ਆ ਜੀ। ਤੇ ਆਪਾਂ ਨਾ ਸਵੇਰੇ ਉੱਠ ਕੇ ਪਹਿਲਾਂ ਖੁੱਡੇ ਹੀ ਸਾਫ਼ ਕਰੀਦੇ ਆ ਇਹਨਾਂ ਦੇ, ਠੀਕ ਆ ਜੀ, ਬਾਕੀ ਕੰਮ ਆਪਾਂ ਬਾਅਦ ਵਿੱਚ ਕਰੀਦੇ ਆ। ਸੋ ਦੇਖੋ, ਜੇਕਰ ਆਪਣੀਆਂ ਤੁਸੀਂ ਮੁਰਗੀਆਂ ਨੂੰ ਤੇ chikes ਨੂੰ ਬਿਮਾਰੀ ਤੋਂ ਬਚਾਉਣਾ ਆ ਤੇ ਇਹਨਾਂ ਦੇ ਜਿਹੜੇ ਖੁੱਡੇ ਨੇ ਜਾਂ ਵੀ ਤੁਸੀਂ ਸ਼ੈੱਡ ਬਣਾਈ ਹੋਈ ਆ ਹਨਾ, ਜਿੱਥੇ ਵੀ ਤੁਸੀਂ ਇਹਨਾਂ ਨੂੰ ਰੱਖਦੇ ਉੱਥੇ ਰੱਖੋ ਸਾਫ਼ ਸਫਾਈ। ਦੇਖੋ, ਆਪਾਂ ਤਾਂ ਨਾ ਆਲੇ ਦੁਆਲੇ ਵੀ ਇਹਨਾਂ ਦੇ ਖੁੱਡਿਆਂ ਦੇ ਸਾਫ਼ ਸਫਾਈ ਰੱਖੀ ਦੀ ਆ। ਮੇਰੀ ਕੋਸ਼ਿਸ਼ ਹੁੰਦੀ ਆ ਹਰੇਕ ਤੀਜੇ ਚੌਥੇ ਦਿਨ ਪੂਰਾ ਜਿਹੜਾ ਵਿਹੜਾ ਆ ਉਹਨੂੰ ਸਾਫ਼ ਕਰਨ ਦੀ, ਠੀਕ ਆ। ਸੋ ਜੇਕਰ ਤੁਸੀਂ ਆਪਣੀ ਮੁਰਗੀਆਂ ਤੇ chikes ਨੂੰ ਬਚਾਉਣਾ ਆ, ਇਹਨਾਂ ਦੇ ਖੁੱਡਿਆਂ ਦੀ ਸਫਾਈ ਰੱਖੋ ਤਾਂ ਤੁਹਾਨੂੰ ਇਹਨਾਂ ਨੂੰ ਕੋਈ ਦਵਾਈ ਦੇਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ। ਬਾਕੀ ਹੁਣ ਆਪਾਂ ਇਹਨਾਂ ਦਿਨਾਂ ਦੇ ਵਿੱਚ ਥੋੜ੍ਹੇ ਬਿਜ਼ੀ ਕੰਮ ਚੱਲ ਰਿਹਾ ਆ ਤੇ ਆਪਾਂ ਵੀ ਕੰਮ ਕਰਕੇ ਹਟੇ ਸੀ, ਨਾਲ ਲੱਗਦੀ ਆਪਾਂ ਸੋਚਿਆ ਵੀ ਕਿਉਂ ਨਾ ਵੀਡੀਓ ਆ ਜਿਹੜੀ ਬਣਾ ਦਈਏ ਤੇ ਤੁਹਾਨੂੰ ਜਾਣਕਾਰੀ ਆ ਜਿਹੜੀ ਜ਼ਰੂਰ ਦਈਏ। ਤੇ ਬਾਕੀ ਹੁਣ ਜੇਕਰ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ। ਧੰਨਵਾਦ।